ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਤੀਜਾ। ਬ੍ਰਹਮਾ ਵੇਦ ਪੜੈ ਵਾਦ ਵਖਾਣੈ, ਅੰਤਰੇ ਤਾਮਸ ਆਪ ਨ ਪਛਾਣੈ। ਤਾ ਪ੍ਰਭੁ ਪਾਏ ਗੁਰ ਸ਼ਬਦ ਵਖਾਣੈ। ਗੁਰ ਸੇਵਾ ਕਰਾਓ ਫਿਰ ਕਾਲ ਨ ਖਾਏ। ਮਨਮੁਖ ਖਾਧੇ ਦੂਜੈ ਭਾਏ। ਰਹਾਉ। ਗੁਰਮੁਖੀ ਪ੍ਰਾਣੀ ਅਪਰਾਧੀ ਸੀਧੇ, ਗੁਰ ਕੈ ਸ਼ਬਦ ਅੰਤਰੇ ਸਹਿਜ ਰਿਧੇ। ਮੇਰਾ ਪ੍ਰਭੁ ਪਾਇਆ ਗੁਰ ਕੈ ਸ਼ਬਦ ਸੀਧੇ। ਸਤਿਗੁਰ ਮਿਲੇ ਪ੍ਰਭ ਆਪੇ ਮਿਲਾਏ। ਮੇਰੇ ਪ੍ਰਭ ਸਾਚੇ ਕੈ ਮਨ ਭਾਏ। ਹਰਿ ਗੁਣ ਗਾਵਹਿ ਸਹਜ ਸੁਭਾਏ। ਬਿਨੁ ਗੁਰ ਸਾਚੇ ਭਰਮ ਭੁਲਾਏ। ਮਨਮੁਖ ਅੰਧੇ ਸਦਾ ਬਿਖੁ ਖਾਏ। ਜਮ ਡੰਡ ਸਹੇ ਸਦਾ ਦੁਖ ਪਾਏ। ਜਮੂਆ ਨ ਜੋ ਹੈ ਹਰਿ ਕੀ ਸਰਣਾਈ, ਹਉਮੈ ਮਾਰੇ ਸਚ ਲਿਵ ਲਾਈ। ਸਦਾ ਰਹੈ ਹਰਿ ਨਾਮ ਲਿਵ ਲਾਈ। ਸਤਿਗੁਰ ਸੇਵ ਸੇ ਜਨ ਨਿਰਮਲ ਪਵਿੱਤਾ, ਮਨ ਸਿਉ ਮਾਨੋ ਮਿਲਾਏ ਸਭ ਜਗੁ ਜੀਤਾ। ਇਨ ਬਿਧ ਕੁਸਲ ਤੇਰੈ ਮੇਰੇ ਮੀਤਾ। ਸਤਿਗੁਰੂ ਸੇਵੇ ਸੋ ਫਲ ਪਾਏ, ਹਿਰਦੈ ਨਾਮ ਵਿੱਚ ਹੋ ਆਪ ਗਵਾਏ। ਅਨਹਦ ਬਾਣੀ ਸ਼ਬਦ ਵਜਾਏ।
ਸਤਿਗੁਰ ਤੇ ਕਵਨੁ ਕਵਨੁ ਨ ਸੀਧੋ ਮੇਰੇ ਭਾਈ, ਭਗਤੀ ਸੀਧੇ ਦਰ ਸੋਭਾ ਪਾਈ। ਨਾਨਕ ਰਾਮ ਨਾਮੇ ਵਡਿਆਈ। ਗਉੜੀ ਮਹੱਲਾ ਤੀਜਾ। ਤ੍ਰੈ ਗੁਣ ਵਖਾਣੈ ਭਰਮ ਨ ਜਾਏ, ਬੰਧਨ ਨ ਟੂਟ ਹੈ ਮੁਕਤੇ ਨ ਪਾਏ। ਮੁਕਤੇ ਦਾਤਾ ਸਤਿਗੁਰ ਜੁਗ ਮਾਹੇ, ਗੁਰਮੁਖੇ ਪ੍ਰਾਣੀ ਭਰਮ ਗਵਾਏ। ਸਹਜ ਧੁਨ ਉਪਜੈ ਹਰਿ ਲਿਵ ਲਾਏ। ਰਹਾਉ। ਤ੍ਰੈ ਗੁਣ ਕਾਲੈ ਕੀ ਸਿਰ ਕਾਰਾ, ਨਾਮ ਨ ਚੇਤ ਹੈ ਉਪਾਵਣ ਹਾਰਾ। ਮਰੇ ਜੰਮ ਹੈ ਫਿਰ ਵਾਰੋ ਵਾਰਾ। ਅੰਧੇ ਗੁਰੂ ਤੇ ਭਰਮ ਨ ਜਾਈ, ਮੂਲ ਛੋੜੇ ਲਾਗੇ ਦੂਜੈ ਭਾਈ। ਵੇਖੂ ਕਾ ਮਾਤਾ ਵੇਖੂ ਮਾਹੇ ਸਮਾਈ। ਮਾਇਆ ਕਰ ਮੂਲ ਜੰਤਰ ਪਰਮਾਏ, ਹਰਿ ਜੀਉ ਵਿਸਰਿਆ ਦੂਜੈ ਭਾਏ। ਜਿਸ ਨਦਰ ਕਰੇ ਸੋ ਪਰਮ ਗਤਿ ਪਾਏ। ਅੰਤਰੇ ਸਾਚੁ ਬਾਹਰੇ ਸਾਚੁ ਵਰਤਾਏ, ਸਾਚੁ ਨ ਛਪੈ ਜੇ ਕੋ ਰਖੈ ਛਪਾਏ। ਗਿਆਨੀ ਬੂਝੇ ਸਹਜੇ ਸੁਭਾਏ। ਗੁਰਮੁਖੇ ਸਾਚ ਰਹਿਆ ਲਿਵ ਲਾਏ, ਹਉਮੈ ਮਾਇਆ shabad ਜਲਾਏ। ਮੇਰਾ ਪ੍ਰਭੂ ਸਾਚਾ ਮੇਲੇ ਮਿਲਾਏ। ਸਤਿਗੁਰ ਦਾਤਾ shabad ਸੁਣਾਏ, ਧਵ ਤੁ ਰਾਖੈ ਠਾਕੇ ਰਹਾਏ। ਪੂਰੇ ਗੁਰ ਤੇ ਸੋਝੀ ਪਾਏ।
ਆਪੇ ਕਰਤਾ ਸ੍ਰੇਸ਼ਟ ਸਿਰਜ ਜਿਨ ਗੋਈ, ਤੇਸੂ ਬਿਨੁ ਦੂਜਾ ਅਵਰ ਨ ਕੋਈ। ਨਾਨਕ ਗੁਰਮੁਖ ਬੁਝੈ ਕੋਈ। ਗਉੜੀ ਮਹੱਲਾ ਤੀਜਾ। ਨਾਮ ਅਮੋਲਕ ਗੁਰਮੁਖ ਪਾਵੈ, ਨਾਮੋ ਸੇਵੇ ਨਾਮ ਸਹਜ ਸਮਾਵੈ। ਅੰਮ੍ਰਿਤ ਨਾਮ ਰਸਨਾ ਨਿਤ ਗਾਵੈ, ਜਿਸਨੋ ਕਿਰਪਾ ਕਰੇ ਸੋ ਹਰਿ ਰਸ ਪਾਵੈ। ਅਨਦਿਨ ਹਿਰਦੈ ਜਪਉ ਜਗਦੀਸਾ, ਗੁਰਮੁਖੇ ਪਾਵਉ ਪਰਮ ਪਦ ਸੁਖਾ। ਰਹਾਉ। ਹਿਰਦੈ ਸੁਖ ਭਇਆ ਪਰਗਾਸ, ਗੁਰਮੁਖੇ ਗਾਵਹਿ ਸਾਚੂ ਗੁਣ ਤਾਸ। ਦਾਸਨ ਦਾਸ ਨਿਤ ਹੋਵਹਿ ਦਾਸ, ਗ੍ਰਹਿ ਕੁਟੰਬ ਮਹਿ ਸਦਾ ਉਦਾਸ। ਜੀਵਨ ਮੁਕਤ ਗੁਰਮੁਖੇ ਕੋ ਹੋਈ, ਪਰਮ ਪਦਾਰਥ ਪਾਵੈ ਸੋਈ। ਤ੍ਰੈ ਗੁਣ ਮੇਟੇ ਨਿਰਮਲ ਹੋਈ, ਸਹਜੇ ਸਾਚੇ ਮਿਲੈ ਪ੍ਰਭੂ ਸੋਈ। ਮੋਹ ਕੁਟੰਬ ਸਿਓ ਪ੍ਰੀਤ ਨ ਹੋਏ, ਜਾ ਹਿਰਦੈ ਵਸਿਆ ਸਚੁ ਸੋਏ। ਗੁਰਮੁਖੇ ਮਨ ਬੇਧਿਆ ਅਸਥਿਰ ਹੋਏ, ਹੁਕਮ ਪਛਾਣੈ ਬੁਝੈ ਸਚੁ ਸੋਏ। ਤੂੰ ਕਰਤਾ ਮੈਂ ਅਵਰ ਨ ਕੋਇ, ਤੁਝ ਸੇਵੀ ਤੁਝ ਤੇ ਪਤਿ ਹੋਏ। ਕਿਰਪਾ ਕਰ ਗਾਵਾ ਪ੍ਰਭੂ ਸੋਏ, ਨਾਮ ਰਤਨ ਸਭ ਜਗ ਮਹਿ ਲੋਏ। ਗੁਰਮੁਖੇ ਬਾਣੀ ਮੀਠੀ ਲਾਗੀ, ਅੰਤਰ ਬਿਗਸੈ ਅਨਦਿਨੁ ਲਿਵ ਲਾਗੀ।
ਸਹਜੇ ਸੱਚ ਮਿਲਿਆ ਪ੍ਰਸਾਦੀ, ਸਤਿਗੁਰ ਪਾਇਆ ਪੂਰੈ ਵਡ ਭਾਗੀ। ਹਉਮੈ ਮਮਤਾ ਦੁਰਮਤਿ ਦੁਖ ਨਾਸ, ਜਬ ਹਿਰਦੈ RAM ਨਾਮ ਗੁਣ ਤਾਸ। ਗੁਰਮੁਖੇ ਬੁੱਧਿ ਪ੍ਰਗਟੀ ਪ੍ਰਭ ਜਾਸ, ਜਬ ਹਿਰਦੈ ਰਵਿਆ ਚਰਨ ਨਿਵਾਸ। ਜਿਸੁ ਨਾਮ ਦੇ ਸੋਈ ਜਾਨੋ ਪਾਏ, ਗੁਰਮੁਖ ਮਿਲੇ ਆਪ ਗਵਾਏ। ਹਿਰਦੈ ਸਾਚਾ ਨਾਮ ਵਸਾਏ, ਨਾਨਕ ਸਹਜੇ ਸਾਚੇ ਸਮਾਏ। ਗਉੜੀ ਮਹੱਲਾ ਤੀਜਾ। ਮਨ ਹੀ ਮਾਨੋ ਸਵਾਰਿਆ, ਪੈ ਸਹਜ ਸੁਭਾਏ। shabad ਮਨ ਰੰਗਿਆ ਲਿਵ ਲਾਏ, ਨਿਜ ਘਰੇ ਵਸਿਆ ਪ੍ਰਭ ਕੀ ਰਜਾਏ। ਸਤਿਗੁਰ ਸੇਵਿਐ ਜਾਏ ਅਭਿਮਾਨੋ, ਗੋਵਿੰਦ ਪਾਈਐ ਗੁਣੀ ਨਿਧਾਨੋ। ਰਹਾਉ। ਮਨੁ ਬੈਰਾਗੀ ਜਾ shabad ਭਾਉ ਖਾਏ, ਮੇਰਾ ਪ੍ਰਭੂ ਨਿਰਮਲਾ ਸਭ ਤੈ ਰਹਿਆ ਸਮਾਏ। ਗੁਰ ਕਿਰਪਾ ਤੇ ਮਿਲੈ ਮਿਲਾਏ, ਹਰਿ ਦਾਸਨ ਕੋ ਦਾਸ ਸੁਖ ਪਾਏ। ਮੇਰਾ ਹਰਿ ਪ੍ਰਭੂ ਇਨ ਬਿਧਿ ਪਾਇਆ ਜਾਏ, ਹਰਿ ਕਿਰਪਾ ਤੇ RAM ਗੁਣ ਗਾਏ। ਤ੍ਰਿਗੁ ਬਹੁ ਜੀਵਨ ਜੇ ਤੂੰ ਹਰਿ ਨਾਮੇ ਨ ਲੱਗੈ ਪਿਆਰ, ਤ੍ਰਿਗੁ ਸੇਜ ਸੁਖਾਲੀ ਕਾਮਣੇ ਮੋਹ ਗੁਬਾਰ। ਤਿਨ ਸਫਲ ਜਨਮ ਜਿਨ ਨਾਮ ਆਧਾਰ। ਤ੍ਰਿਗੁ ਤ੍ਰਿਗੁ ਗ੍ਰਹਿ ਕੁਟੰਬ ਜੇ ਤੂੰ ਹਰਿ ਪ੍ਰੀਤ ਨ ਹੋਏ। ਸੋਈ ਹਮਾਰਾ ਮੀਤ ਜੋ ਹਰਿ ਗੁਣ ਗਾਵੈ ਸੋਏ। ਹਰਿ ਨਾਮ ਬਿਨਾ ਮੈਂ ਅਵਰ ਨ ਕੋਇ। ਸਤਿਗੁਰ ਤੇ ਹਮ ਗਤਿ ਪਤਿ ਪਾਈ, ਹਰਿ ਨਾਮ ਧਿਆਇਆ ਦੁਖ ਸਗਲ ਮਿਟਾਈ। ਸਦਾ ਆਨੰਦ ਹਰਿ ਨਾਮੇ ਲਿਵ ਲਾਈ। ਗੁਰ ਮਿਲਿਐ ਹਮ ਕਉ ਸਰੀਰ ਸੁਧ ਭਈ, ਹਉਮੈ ਤ੍ਰਿਸ਼ਨਾ ਸਭ ਅਗਨ ਬੁਝਈ। ਬਿਨਸੇ ਕ੍ਰੋਧ ਖਿਮਾ ਗਹਿ ਲਈ। ਹਰਿ ਆਪੇ ਕਿਰਪਾ ਕਰੇ ਨਾਮ ਦੇਵੈ, ਗੁਰਮੁਖ ਰਤਨ ਕੋ ਵਿਰਲਾ ਲੇਵੈ। ਨਾਨਕ ਗੁਣ ਗਾਵੈ ਹਰਿ ਅਲਖ ਅਭੇਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।